ਸਿੰਗਲਾ ਸਾਹਿਬ, ਅੱਜ ਧਰਮਵੀਰ ਗਾਂਧੀ ਵੱਲੋਂ ਨੋਮੀਨੇਸ਼ਨ ਕੀਤੀ ਜਾ ਰਹੀ ਹੈ। ਕਿੱਦਾਂ ਵੇਖ ਰਹੇ ਹੋ ਧਰਮਵੀਰ ਗਾਂਧੀ ਦੀ ਇਸ ਲੋਕ ਸਭਾ ਦੀ ਲੜਾਈ ਨੂੰ?
ਬਹੁਤ ਹੀ ਵਧੀਆ ਕੈਂਡੀਡੇਟ ਕਾਂਗਰਸ ਨੇ ਦਿੱਤੇ ਹੈ ਗਾਂਧੀ ਸਾਹਿਬ। ਵੈਸੇ ਤਾਂ ਸਾਰੇ ਦੇ ਸਾਰੇ ਕੈਂਡੀਡੇਟ, ਜੋ ਤੇਰਾਂ ਦੇ ਤੇਰਾਂ ਕੈਂਡੀਡੇਟ ਦਿੱਤੇ ਨੇ, ਉਹ ਬੜੇ ਹੀ ਕਾਬਲ ਤੇ ਸੁਲਝੇ ਹੋਏ ਇਨਸਾਨ ਸਭ ਨੂੰ ਟਿਕਟ ਦਿੱਤੀ ਹੈ। ਔਰ ਡਾਕਟਰ ਧਰਮਵੀਰ ਗਾਂਧੀ ਕਾਫੀ ਸਮੇਂ ਤੋਂ ਕਾਂਗਰਸ 'ਚ ਇੰਟਰਸਟ ਲੈ ਰਹੇ ਸੀ। ਜਦੋਂ ਰਾਹੁਲ ਗਾਂਧੀ ਜੀ ਦੀ ਯਾਤਰਾ ਇੱਥੋਂ ਗੁਜ਼ਰੀ ਸੀ ਤੇ ਉਸ ਵੇਲੇ ਵੀ ਉਹਨਾਂ ਨੇ ਪੂਰਾ ਰਾਹੁਲ ਗਾਂਧੀ ਜੀ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਇਸ ਯਾਤਰਾ ਨੂੰ ਪੂਰਾ ਕਰਵਾਇਆ ਸੀ। ਸੋ ਇਹਨਾਂ ਦੇ ਜਿਹੜੇ ਵਿਚਾਰ ਨੇ, ਜਜ਼ਬਾਤ ਨੇ, ਉਹ ਕਾਂਗਰਸ ਦੇ ਨਾਲ ਬਹੁਤ ਨੇੜੇ ਦੇ ਜੁੜੇ ਹੋਏ ਨੇ ਔਰ ਬਹੁਤ ਰੈਵੋਲੂਸ਼ਨਰੀ, ਸ਼ੁਰੂ ਤੋਂ ਹੀ ਆਪਣੀ ਸਟੂਡੈਂਟ ਲਾਈਫ ਤੋਂ ਲੈ ਕੇ ਹੁਣ ਤੱਕ ਗਾਂਧੀ ਜੀ ਇੱਕ ਰੈਵੋਲੂਸ਼ਨਰੀ ਜ਼ਿੰਦਗੀ ਜੀ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜੋ ਪਟਿਆਲਾ ਜ਼ਿਲ੍ਹਾ ਹੈ ਸਾਡਾ, ਪਟਿਆਲਾ ਕੰਸਟੀਚੁਐਂਸੀ ਹੈ, ਇਹਨੂੰ ਹੁਣ ਤੱਕ ਕੋਈ ਬਹੁਤ ਵਧੀਆ ਕੰਸਟੀਚੁਐਂਸੀ 'ਚ ਕੰਮ ਕਰਨ ਵਾਲਾ ਵਿਚਾਰਕ ਕੈਂਡੀਡੇਟ ਨਹੀਂ ਮਿਲਿਆ। ਸੋ ਗਾਂਧੀ ਜੀ ਦੇ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਅੱਛੀ ਸਿਲੈਕਸ਼ਨ ਸਾਡੀ ਆਲ ਇੰਡੀਆ ਕਾਂਗਰਸ ਨੇ ਕੀਤੀ ਹੈ ਔਰ ਅਸੀਂ ਸਾਰੇ ਕਾਂਗਰਸਮੈਨ ਇਹਦਾ ਹੁੰਮ ਹੁਮਾ ਕੇ ਬੜੇ ਜੋਸ਼ ਦੇ ਨਾਲ ਇਹਨਾਂ ਦੀ ਸਪੋਰਟ ਕਰ ਰਹੇ ਹਾਂ। ਜਿੱਥੇ ਅਸੀਂ ਆਪਣੀ ਪਾਰਟੀ ਦੀ ਸਪੋਰਟ ਕਰ ਰਹੇ ਹਾਂ, ਉੱਥੇ ਅਸੀਂ ਸਮਝਦੇ ਹਾਂ ਕਿ ਪਰਸਨਲ ਲੈਵਲ ਤੇ ਵੀ ਗਾਂਧੀ ਜੀ ਦੀ ਸਪੋਰਟ ਕਰਦੇ ਹੋਏ ਸਾਨੂੰ ਕੋਈ ਪ੍ਰੋਬਲਮ ਨਹੀਂ।
ਸ਼ਹਿਰ ਸਮਾਣਾ ਦੇ ਵਿੱਚੋਂ ਕਿੱਦਾਂ ਰਹਿਣਗੇ ਗਾਂਧੀ ਜੀ?
ਬਹੁਤ ਵਧੀਆ ਰਹਿਣਗੇ। ਕਾਂਗਰਸ, ਸਮਾਣਾ ਦੀ ਕਾਂਗਰਸ ਜੋ ਹੈ, ਉਹ ਪੂਰਾ ਗਾਂਧੀ ਜੀ ਦਾ ਸਾਥ ਦੇਵੇਗੀ, ਕੋਈ ਪ੍ਰੋਬਲਮ ਨਹੀਂ ਇੱਕ ਪਰਸੈਂਟ।
ਹਾਂਜੀ ਸਰ, ਕਿੱਦਾਂ ਜੀ ਦੇਖ ਰਹੇ ਹੋ, ਅੱਜ ਗਾਂਧੀ ਦੀ ਨੋਮੀਨੇਸ਼ਨ ਹੈ ਤੇ ਗਾਂਧੀ ਕਹਿੰਦਾ ਵੀ ਲੋਕ ਲਹਿਰ ਬਣ ਚੁੱਕੇ ਨੇ।
ਰਾਜਪੁਰਾ।
ਇਸ ਤਰ੍ਹਾਂ ਹੈ ਜੀ, ਅਸਲ 'ਚ ਜੇ ਦੇਖਿਆ ਜਾਏ ਤਾਂ ਸਹੀ ਗਾਂਧੀਵਾਦ ਦੇ ਵਿੱਚ ਵਿਸ਼ਵਾਸ ਕਰਨ ਵਾਲਾ ਵਾਹਿਦ ਇੱਕ ਜਿਹੜਾ ਹੈ ਪਾਰਲੀਮੈਂਟਰੀ ਪਟਿਆਲਾ ਦੀ ਸੀਟ ਤੋਂ ਧਰਮਵੀਰ ਗਾਂਧੀ ਹੀ ਅਸਲੀ ਗਾਂਧੀਵਾਦ ਹੈ। ਔਰ ਇਹਨਾਂ ਦੀ ਗਾਂਧੀਵਾਦ ਪਾਲਿਸੀ ਨੂੰ ਦੇਖ ਕੇ, ਨਰਮ ਰਵੱਈਏ ਨੂੰ ਦੇਖ ਕੇ, ਸਮਾਜ ਸੇਵੀ ਭਾਵਨਾ ਨੂੰ ਦੇਖ ਕੇ ਸਾਡੇ ਕਾਂਗਰਸ ਹਾਈ ਕਮਾਂਡ ਨੇ ਬਹੁਤ ਵਧੀਆ ਫੈਸਲਾ ਲੈ ਕੇ ਇਹਨਾਂ ਨੂੰ ਪਟਿਆਲਾ ਦੀ ਨੁਮਾਇੰਦਗੀ ਕਰਨ ਲਈ ਖ- ਉਤਾਰਿਆ ਹੈ ਔਰ ਇਹ ਬਹੁਤ ਹੀ ਫਰੂਟਫੁਲ, ਸਕਸੈਸ, ਕਾਮਯਾਬ ਇੱਕ ਮੈਂਬਰ ਪਾਰਲੀਮੈਂਟ ਸਾਬਤ ਹੋਣਗੇ। ਇਸ ਤੋਂ ਪਹਿਲਾਂ ਤਾਂ ਮੈਂ ਇਹ ਕਹਿ ਸਕਦਾ ਕਹਿ ਸਕਦਾ ਹਾਂ ਕਿ ਅਬ ਤੱਕ तो जो भी दोस्त मिले ਬੇਵਫਾ ਮਿਲੇ, ਇਹ ਬਾਵਫਾ ਸਾਬਤ ਹੋਣਗੇ, ਬੇਵਫਾ ਨਹੀਂ ਹੋਣਗੇ। ਔਰ ਮੈਂ ਪੂਰੇ ਇਲਾਕੇ ਦੇ ਲੋਕਾਂ ਨੂੰ ਬਤੌਰ ਇੱਕ ਕਾਂਗਰਸ ਦਾ ਸੇਵਾਦਾਰ ਹੋਣ ਦੇ ਨਾਤੇ ਇਹ ਅਪੀਲ ਕਰਾਂਗਾ ਕਿ ਕਿਸੇ ਕਿਸਮ ਦੀ ਗੁੰਜਾਇਸ਼ ਨਾ ਰੱਖਦੇ ਹੋਏ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਕਾਮਯਾਬ ਕੀਤਾ ਜਾਵੇ।
ਚਾਲੀ ਹਜ਼ਾਰ ਤੋਂ ਵੱਧ ਵੋਟਾਂ ਨੇ ਬਹਾਵਲਪੁਰ ਸਮਾਜ ਦੀਆਂ। ਕਈ ਵਾਰੀ ਕੁਝ ਬਰਾਦਰੀ ਦੇ ਆਗੂ ਵੀ ਨੇ, ਕਈ ਵਾਰੀ ਗੁੰਮਰਾਹ ਵੀ ਕਰਦੇ ਨੇ ਵੀ ਵੋਟ ਉੱਧਰ ਪਾਉਣੀ। ਤੁਹਾਨੂੰ ਕੀ ਲੱਗਦਾ ਹੈ ਕਿ ਬਰਾਦਰੀ ਉਹਨਾਂ ਦੇ ਪਿੱਛੇ ਲੱਗ ਕੇ ਵੋਟ ਪਾਉਂਦੀ?
ਇਹ ਕਿਸੇ ਕਿਸਮ ਦੀ ਕੋਈ ਧਾਰਮਿਕ ਸੰਸਥਾ ਨਹੀਂ। ਬਹਾਵਲਪੁਰ ਬਰਾਦਰੀ ਵੱਖਰੇ ਵੱਖਰੇ ਸਟੇਸ਼ਨਾਂ ਤੋਂ, ਪਾਕਿਸਤਾਨ ਤੋਂ ਜਿਹੜੇ ਉੱਜੜ ਕੇ ਆਏ ਸੀ, ਉਹ ਇੱਕ ਬਹਾਵਲਪੁਰ ਸਟੇਟ ਸੀ।
ਇਹ ਜ਼ਰੂਰੀ ਨਹੀਂ ਹੈ ਕਿ ਜਿਹੜਾ ਵੀ ਆਪਣੇ ਆਪ ਨੂੰ ਬੌਲਪੁਰੀ ਕਮਾਉਂਦਾ ਹੈ, ਉਹ ਬੰਨਿਆ ਹੋਇਆ ਕਿਸੇ ਦਾ। ਹਰ ਕਿਸੇ ਦੀ ਆਪਣੀ ਸੋਚ ਹੈ, ਆਪਣਾ ਦਿਮਾਗ ਹੈ, ਆਪਣੀ ਰਾਜਨੀਤਿਕ ਜਾਗਰੂਕਤਾ ਨੂੰ ਅੱਗੇ ਰੱਖਦੇ ਹੋਏ ਫੈਸਲਾ ਲੈ ਰਹੇ ਨੇ। ਕੋਈ ਕਿਸੇ ਕਿਸਮ ਦਾ ਕੋਈ ਬਰਾਦਰੀ ਵੱਲੋਂ ਫੈਸਲਾ ਨਹੀਂ ਹੈ।
ਹਾਂਜੀ ਬੇਅੰਤ ਸਿੰਘ ਜੀ, ਅੱਜ ਨੋਮੀਨੇਸ਼ਨ ਹੋ ਰਹੀ ਹੈ ਧਰਮਵੀਰ ਗਾਂਧੀ ਦੀ। ਸੋ ਉਹਨਾਂ ਦੇ ਮੁਕਾਬਲੇ ਵਿੱਚ ਐਨ ਕੇ ਸ਼ਰਮਾ ਨੇ, ਆਮ ਆਦਮੀ ਪਾਰਟੀ ਦੇ ਡਾਕਟਰ ਬਲਵੀਰ ਨੇ ਤੇ ਬੀਜੇਪੀ ਵੱਲੋਂ ਮੋਤੀ ਮਹਿਲ ਹੈ। ਕਿਹਾ ਜਾ ਰਿਹਾ ਵੀ ਸਿਆਸਤ ਮੋਤੀ ਮਹਿਲ ਦੇ ਆਲੇ ਦੁਆਲੇ ਘੁੰਮੀ ਹੈ। ਕਿੱਦਾਂ ਲੱਗਦਾ ਇਸ ਵਾਰੀ ਇਹ ਕਿਲਾ ਤੁਹਾਨੂੰ?
ਮੈਂ ਕਹਿੰਦਾ ਜੀ, ਜਦੋਂ ਮੈਂ ਡਾਕਟਰ ਧਰਮਵੀਰ ਗਾਂਧੀ ਜੀ ਬਾਰੇ ਸੁਣਿਆ ਔਰ ਉਹਨਾਂ ਦਾ ਜੋ ਜੀਵਨ ਪੜ੍ਹਿਆ ਸੁਣਿਆ ਔਰ ਮੈਨੂੰ ਇੰਨੀ ਖੁਸ਼ੀ ਹੋਈ, ਟਿਕਟ ਮਿਲਣ ਤੋਂ ਪਹਿਲਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ, ਸਾਡੇ ਇਸ ਹਲਕੇ ਨੂੰ ਅਸੀਂ ਬੜਾ ਬਹੁਤ ਮਾਰਾਂ ਖਾਧੀਆਂ ਨੇ, ਵੀ ਸਾਡਾ ਸੱਚਾ ਸੁੱਚਾ ਜਿਹੜੇ ਗਾਂਧੀ ਜੀ ਸਾਡੇ ਹਲਕੇ ਚ ਆਏ ਨੇ, ਸਾਨੂੰ ਉਹਨਾਂ ਤੋਂ ਬਹੁਤ ਵੱਡੀਆਂ ਉਮੀਦਾਂ ਨੇ, ਸਾਡੀ ਪਾਰਟੀ ਨੂੰ ਬਹੁਤ ਵੱਡੀਆਂ ਆਸਾਂ ਨੇ। ਔਰ ਮੈਂ ਉਹਨਾਂ ਲੀਡਰਾਂ ਸਾਹਿਬਾਨ ਨੂੰ ਬੇਨਤੀ ਕਰਨਾ ਵੀ ਤੁਸੀਂ ਲੱਤਾਂ ਖਿੱਚਣ ਦੀ ਬਜਾਏ ਗਾਂਧੀ ਜੀ ਦਾ ਸਾਥ ਦਿਓ। ਅੰਦਰ ਖਾਤੇ ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਵੀ ਕੀ ਹੋ ਰਿਹਾ ਹੈ। ਮੈਂ ਉਸ ਗੱਲ 'ਚ ਸਾਰੀ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਕਦੀ ਮੌਕਾ ਮਿਲਿਆ ਤੁਹਾਨੂੰ ਫਿਰ ਦੱਸਾਂਗੇ। ਹੁਣ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਵੱਧ ਤੋਂ ਵੱਧ ਗਾਂਧੀ ਜੀ ਦਾ ਸਹਿਯੋਗ ਦੇ ਕੇ ਔਰ ਜਿੰਨਾ ਵੀ ਆਪਾਂ ਕਰ ਸਕਨੇ ਆਪਣੀ ਮਿਹਨਤ ਕਰਕੇ ਇੱਕ ਇੱਕ ਵੋਟ ਗਾਂਧੀ ਜੀ ਨੂੰ ਪਵਾਈਏ ਔਰ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜੀਏ। ਧੰਨਵਾਦ।
ਹਾਂਜੀ ਪ੍ਰੇਮਪਾਲ ਜੀ, ਬਹੁਤ ਪੁਰਾਣੇ ਤੁਸੀਂ ਟਕਸਾਲੀ ਕਾਂਗਰਸੀ ਹੋ ਤੇ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਗਈ ਹੈ ਹਾਈ ਕਮਾਂਡ ਵੱਲੋਂ।
ਹਾਂਜੀ।
ਕਿਤੇ ਨਾ ਕਿਤੇ ਰੋਸ ਕੋਈ ਉੱਠਿਆ ਵੀ ਸੀ, ਪਰ ਲੇਕਿਨ ਗਿਲੇ ਸ਼ਿਕਵੇ ਫਿਰ ਦੂਰ ਹੋ ਗਏ ਨੇ। ਕਿੱਦਾਂ ਵੇਖ ਰਹੇ ਹੋ ਨੋਮੀਨੇਸ਼ਨ ਤੋਂ ਬਾਅਦ ਗਾਂਧੀ ਦੇ ਚੋਣ ਪ੍ਰਚਾਰ ਵਿੱਚ ਕਿੱਦਾਂ ਦੀ ਸਥਿਤੀ ਗਾਂਧੀ ਜੀ ਦੀ?
ਇਹ ਜਿਹੜੇ ਗਿਲੇ ਸ਼ਿਕਵੇ ਹੁੰਦੇ ਨੇ, ਇਹ ਟਿਕਟ ਮਿਲਣ ਤੱਕ ਹੀ ਹੁੰਦੇ ਨੇ। ਸ਼ਾਇਦ ਇੱਕ ਦੋ ਦਿਨ ਅੱਗੇ ਲੰਘ ਵੀ ਆਉਣਗੇ, ਲੇਕਿਨ ਸਾਰੀ ਜ- ਸਾਡੇ ਕਾਂਗਰਸ ਵਰਕਰ, ਕਾਂਗਰਸ ਹਾਈ ਕਮਾਂਡ ਸਾਰੀ ਗਾਂਧੀ ਜੀ ਦੇ ਨਾਲ ਹੈ। ਸਾਰੇ ਜ਼ੋਰ ਲਾ ਕੇ ਵੱਧ ਤੋਂ ਵੱਧ ਆਪਣਾ ਮਿਹਨਤ ਕਰਕੇ ਸਾਡੀ ਸਮਾ- ਪਟਿਆਲਾ ਦੀ ਸੀਟ ਸਾਰੇ ਪੰਜਾਬ 'ਚ ਨੰਬਰ ਇੱਕ ਤੇ ਗਾਂਧੀ ਜੀ ਦੇ ਹੱਕ 'ਚ ਨਿਕਲੂਗੀ।